ਇਹ ਲੋਕਾਂ ਨਾਲ ਵੀ ਵਿਸ਼ਵਾਸਘਾਤ ਹੈ ਤੇ ਪਾਰਟੀ ਨਾਲ ਵੀ ਦਗਾ ਨਹੀਂ ਸਮਝਦੇ?
ਇਸ ਤਰੀਕੇ ਦੇ ਨਾਲ ਦਲ ਬਦਲੂ ਲੋਕ ਆ, ਇਹਨਾਂ ਲੋਕਾਂ ਨੂੰ ਮੂੰਹ ਨਾ ਲਾਓ।
ਹੂੰ ਪਾਰਟੀ ਛੱਡ ਕੇ ਦੂਸਰੀ ਪਾਰਟੀ ਦਲ ਬਦਲੀਆਂ ਦੌਰ ਜਾਰੀ ਹੈ, ਫਿਰ ਪੈਰਾਸ਼ੂਟ ਰਾਹੀਂ ਕਿਸੇ ਜਿਹੜਾ ਬਾਹਰਲੇ ਉਮੀਦਵਾਰ ਨੂੰ ਟਿਕਟ ਆਪਾਂ ਦੇ ਦਿੰਦੇ ਪਾਰਟੀ, ਤਾਂ ਬਾਕੀ ਨਾਰਾਜ਼ਗੀ ਨਹੀਂ ਕਰਦੇ ਜਿਹੜੇ ਆਗੂ ਹੁੰਦੇ?
ਇਹ ਸਿਸਟਮ ਜਿਹੜਾ ਆ, ਇਹ ਕੋਈ ਬਹੁਤਾ ਵਧੀਆ ਸਿਸਟਮ ਨਹੀਂ ਹੈ।
ਹੂੰ ਸੋ ਹੁਣ Mohinder KP Akali Dal ਦੇ ਵਿੱਚ ਆ ਰਹੇ ਨੇ, ਉਹਨੂੰ ਕਿਸ ਤਰ੍ਹਾਂ ਦੇਖਦੇ? ਹੂੰ ਹੂੰ
ਸਾਡਾ ਵੀ ਤਾਂ ਬੰਦਾ ਕੋਈ ਲੈ ਕੇ ਗਿਆ ਨਾ, ਅਸੀਂ ਵੀ ਤਾਂ ਉਹਦੀ ਖਾਨਾ ਪੂਰਤੀ ਕਰਨੀ ਕਿ ਨਹੀਂ ਕਰਨੀ?
ਤੇ ਪਵਨ ਟੀਨੂ ਦੇ ਜਿਹੜਾ ਉਹ ਵੱਡਾ ਝਟਕਾ ਲੱਗਿਆ, ਉਹਦੀ ਪੂਰਤੀ ਹੋ ਜੂਗੀ?
ਉਹ ਫਿਰ ਵੀ ਚਲੇ ਗਿਆ। ਮੈਂ ਸਮਝਦਾ ਕਿ ਉਹਦੀ ਕੀ ਮਜਬੂਰੀ ਸੀ ਤਾਂ ਉਹ ਵੀ ਦੱਸ ਸਕਦਾ।
ਸੋ ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਨੂੰ ਕੁਝ ਹੀ ਸਮਾਂ ਬਾਕੀ ਰਹਿ ਗਿਆ ਤੇ ਬਹੁਤ ਸਾਰੀਆਂ ਸੀਟਾਂ ਦੇ ਉੱਪਰ ਹਲੇ ਕੈਂਡੀਡੇਟ ਦੀ ਅਨਾਉਂਸਮੈਂਟ ਹੋਣਾ ਬਾਕੀ ਹੈ। ਹੁਸ਼ਿਆਰਪੁਰ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਟਿਕਟ ਦੀ ਦਾਅਵੇਦਾਰੀ ਠੋਕ ਰਹੇ ਨੇ ਸੋਹਣ ਸਿੰਘ ਠੱਲਰ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਠੰਡਲ ਸਾਹਿਬ, ਸਵਾਗਤ ਹੈ ਤੁਹਾਡਾ ਹਮਦਰਦ ਟੀਵੀ ਤੇ।
ਬਹੁਤ ਬਹੁਤ ਧੰਨਵਾਦ ਜੀ, ਸਾਰੇ ਦਰਸ਼ਕਾਂ ਨੂੰ ਬਹੁਤ ਬਹੁਤ ਧੰਨਵਾਦ।
ਸੋ ਕਦੋਂ ਤੱਕ ਇਹ ਦੂਸਰੀ ਜਿਹੜੀ ਸੂਚੀ ਹੈ ਜਾਰੀ ਹੋ ਸਕਦੀ ਹੈ ਸ਼੍ਰੋਮਣੀ ਅਕਾਲੀ ਦਲ ਦੀ?
ਦੇਖੋ, ਜੋ ਮੈਂ ਸਮਝਦਾ ਕਿ ਪਾਰਟੀ ਵੱਲੋਂ ਮੈਨੂੰ ਲੱਗਦਾ ਕਿ ਅੱਜ ਇੱਕ ਸੂਚੀ ਜਿਹੜੀ ਜਾਰੀ ਕੀਤੀ ਜਾ ਸਕਦੀ ਆ, ਪਰ ਸ਼ਾਇਦ ਫਾਈਨਲ ਨਾ ਹੋਵੇ ਇੱਕ ਸੂਚੀ, ਉਹ ਤੋਂ ਬਾਅਦ ਹਾਲੇ ਸਾਰੇ ਕੈਂਡੀਡੇਟ ਅੱਜ ਨਾ ਆਉਣ, ਕੁਛ ਇਹ ਤੋਂ ਬਾਅਦ ਵੀ ਹੋ ਸਕਦੇ ਆ।
ਹੂੰ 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 ਸੋ ਉਮੀਦ ਕਰ ਸਕਦੇ ਹਾਂ ਕਿ ਸੂਚੀ ਦੇ ਵਿੱਚ ਠੰਡਲ ਸਾਹਿਬ ਦਾ ਨਾਮ ਵੀ ਆਊਗਾ?
ਦੇਖੋ, ਆਸ ਰੱਖਣੀ ਚਾਹੀਦੀ ਆ ਹਰ ਇੱਕ ਬੰਦੇ ਨੂੰ।
ਹੂੰ
ਜਿਹੜਾ ਬੰਦਾ ਵੀ ਦਾਅਵੇਦਾਰ ਵਾ, ਉਹਨੂੰ ਆਸ ਹੁੰਦੀ ਆ ਕਿ ਮੇਰਾ ਨਾਂ ਵੀ ਆਵੇ, ਮੈਨੂੰ ਖੁਸ਼ੀ ਹੋਊਗੀ, ਮੈਂ ਧੰਨਵਾਦ ਕਰਾਂਗਾ ਪਾਰਟੀ ਦਾ।
ਹੂੰ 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 ਸੋ ਕਿਹੜੇ ਮੁੱਦੇ ਇਸ ਵਾਰ ਖਾਸ ਹੋਣਗੇ ਜਿਨ੍ਹਾਂ ਦੇ ਉੱਪਰ ਤੁਸੀਂ ਚੋਣਾਂ ਦੇ ਵਿੱਚ, ਚੋਣ ਮੈਦਾਨ ਦੇ ਵਿੱਚ ਨਿਤਰੋਗੇ?
ਦੇਖੋ, ਮੈਂ ਸਮਝਦਾ ਕਿ ਜਿਹੜਾ ਸ਼੍ਰੋਮਣੀ ਅਕਾਲੀ ਦਲ ਆ, ਉਹ ਹਮੇਸ਼ਾ ਪੰਜਾਬ ਦੇ ਮਸਲਿਆਂ ਨੂੰ ਮੂਹਰੇ ਰੱਖ ਕੇ ਉਹ ਇਲੈਕਸ਼ਨ ਲੜਦਾ।
ਹੂੰ
ਸਾਡਾ ਅੱਜ ਵੀ ਜੋ ਵੀ ਸਾਡਾ ਜਿਹੜਾ ਮੈਨੀਫੈਸਟੋ ਵੀ ਅਸੀਂ ਬਣਾ ਰਹੇ ਹਾਂ, ਉਹਦੇ ਵਿੱਚ ਵੀ ਸਾਡਾ ਜਿਹੜੀ ਪੰਜਾਬ ਦੀ ਬਿਹਤਰੀ ਵਾਸਤੇ ਗੱਲ ਹੈਗੀ ਆ, ਖਾਸ ਤੌਰ 'ਤੇ ਜਿਹੜਾ ਫੈਡਰਲ ਸਿਸਟਮ ਆ, ਅੱਜ ਆਪਾਂ ਦੇਖ ਰਹੇ ਹਾਂ ਕਿ ਸੈਂਟਰ ਹੋਰ ਤਾਕਤਵਰ ਹੋ ਰਿਹਾ, ਸਟੇਟਾਂ ਦੇ ਫਾਈਨੈਂਸ਼ੀਅਲ ਅਧਿਕਾਰ ਆ ਜਾਂ ਹੋਰ ਜਿਹੜੇ ਮਸਲੇ ਆ, ਟੈਕਸਾਂ ਦੇ ਮਸਲੇ ਆ, ਉਹਦੇ ਵਿੱਚ ਕਮਜ਼ੋਰੀ ਆ ਰਹੀ ਆ ਅਤੇ ਸੈਂਟਰ ਆਪਣੀ ਤਾਕਤ ਜਿਹੜੀ ਉਹ ਫੜ ਰਿਹਾ।
ਹੂੰ ਹੂੰ ਜੀ। ਹੂੰ ਹਲੇ ਜੀ।
ਬਹੁਤ ਸਾਰੀਆਂ ਗੱਲਾਂ ਦੇ ਵਿੱਚ ਉਹਦੀ ਸਿੱਧੀ ਦਖਲਅੰਦਾਜ਼ੀ ਵੀ ਜਿਹੜੀ ਆ ਉਹ ਹੋ ਰਹੀ ਆ।
ਹੂੰ
ਸੋ ਅਸੀਂ ਸਾਡੀ ਜਿਹੜੀ ਸ਼੍ਰੋਮਣੀ ਅਕਾਲੀ ਦਲ ਦਾ ਪਾਰਟੀ ਆ, ਅਸੀਂ ਹਮੇਸ਼ਾ ਪੰਜਾਬ ਦੀ ਗੱਲ, ਪੰਜਾਬ ਦੇ ਕਿਸਾਨਾਂ ਦੀ ਗੱਲ, ਇੱਥੇ ਦੇ ਜਿਹੜੇ ਸਾਡੇ ਮੁਲਾਜ਼ਮ ਜਾਂ ਮਜ਼ਦੂਰ ਉਹਨਾਂ ਦੀ ਗੱਲ ਕੀਤੀ ਆ।
ਹੂੰ
ਹੁਣ ਵੀ ਸਾਡਾ ਇਹੀ ਏਜੰਡਾ ਆ, ਅਸੀਂ ਇੱਕੋ ਨਾਅਰਾ ਦਿੰਦੇ ਆ ਕਿ ਪੰਜਾਬ ਬਚਾਓ ਅਤੇ ਅਕਾਲੀ ਦਲ ਜਿਤਾਓ।
ਹੂੰ ਵਿਜੇ ਸਾਂਪਲਾ ਦੀ ਵਿੱਚ ਕਾਫੀ ਚਰਚਾਵਾਂ ਸਨ ਕਿ ਉਹਨਾਂ ਨੂੰ ਹੁਸ਼ਿਆਰਪੁਰ ਤੋਂ ਟਿਕਟ ਮਿਲ ਸਕਦੀ ਹੈ, ਉਹ ਉਹਨਾਂ ਦੇ ਬਾਰੇ ਤੁਹਾਡਾ ਕੀ ਕਹਿਣਾ?
ਦੇਖੋ, ਵਿਜੇ ਸਾਂਪਲਾ ਸਾਡੇ ਵਿੱਚ ਸ਼ਾਮਲ ਨਹੀਂ ਹੋਏ।
ਹੂੰ
ਉਹ ਉਹਨੂੰ ਟਿਕਟ ਨਾ ਮਿਲਣ ਕਰਕੇ ਉਹਦੀ ਆਪਣੀ ਪਾਰਟੀ ਨਾਲ ਨਾਰਾਜ਼ਗੀ ਸੀ।
ਹੂੰ
ਉਹ ਆਪਣੀ ਨਾਰਾਜ਼ਗੀ ਨੂੰ ਲੋਕਾਂ ਸਾਹਮਣੇ ਲਿਆਉਣ ਵਾਸਤੇ, ਪਾਰਟੀ ਸਾਹਮਣੇ ਲਿਆਉਣ ਵਾਸਤੇ।
ਹਾਲਾਂਕਿ ਪਾਰਟੀ ਪ੍ਰਧਾਨ ਨਾਲ ਮੀਟਿੰਗ ਹੋਈ ਸੀ ਉਹਨਾਂ ਦੀ।
ਉਹ ਬਿਲਕੁਲ ਮੀਟਿੰਗ ਹੋਈ ਸੀ, ਕਿਉਂਕਿ ਇੱਕ ਤਰੀਕਾ ਹੁੰਦਾ, ਉਹਦਾ ਤਰੀਕਾ ਇਹ ਸੀ ਕਿ ਮੇਰੀ ਇਹ ਮੈਸੇਜ ਮੇਰਾ ਜਾਵੇ ਕਿ ਮੈਂ ਅਕਾਲੀ ਦਲ ਜੁਆਇਨ ਕਰ ਸਕਦਾ। ਉਹਦਾ ਮੈਸੇਜ ਇਹ ਸੀ ਵੀ ਕਾਂਗਰਸ ਵੱਲ ਵੀ ਉਹ ਜਾ ਰਿਹਾ ਸੀ, ਕਦੀ ਖਬਰ ਆਉਂਦੀ ਸੀ ਉਹ ਕਾਂਗਰਸ ਵਾਲੇ ਪਾਸੇ ਜਾ ਸਕਦਾ, ਕੈਂਡੀਡੇਟ ਬਣ ਸਕਦਾ, ਕਦੀ ਅਕਾਲੀ ਦਲ ਦਾ ਬਣ ਸਕਦਾ, ਪਰ ਉਹ ਸਿਰਫ ਆਪਣਾ ਵੇਟ ਵਧਾਉਣ ਦੀ ਗੱਲ ਸੀ ਕਿ ਪਾਰਟੀ ਦੇ ਕੋਈ ਲੀਡਰਸ਼ਿਪ ਆਵੇ, ਮੈਨੂੰ ਆ ਕੇ ਐਡਜਸਟ ਕਰੇ ਤੇ ਠੀਕ ਆ। ਉਹ ਚਲੇ ਗਏ, ਉਹਦਾ ਜੋ ਚਾਹੁੰਦਾ ਸੀ ਉਹ ਹੋ ਗਿਆ, ਮਸਲਾ ਹੱਲ ਹੋ ਗਿਆ।
ਸੋ ਜਿਸ ਤਰ੍ਹਾਂ ਨਾਲ ਕਿਸ ਤਰ੍ਹਾਂ ਦੇਖਦੇ ਹੋ ਕਿ ਇੱਕ ਪਾਰਟੀ ਛੱਡ ਕੇ ਦੂਸਰੀ ਪਾਰਟੀ ਦਲ ਬਦਲੀਆਂ ਦੌਰ ਜਾਰੀ ਹੈ, ਫਿਰ ਪੈਰਾਸ਼ੂਟ ਰਾਹੀਂ ਕਿਸੇ ਜਿਹੜਾ ਬਾਹਰਲੇ ਉਮੀਦਵਾਰ ਨੂੰ ਟਿਕਟ ਆਪਾਂ ਦੇ ਦਿੰਦੇ ਪਾਰਟੀ, ਤਾਂ ਬਾਕੀ ਨਾਰਾਜ਼ਗੀ ਨਹੀਂ ਕਰਦੇ ਜਿਹੜੇ ਆਗੂ ਹੁੰਦੇ ਨੇ?
ਦੇਖੋ, ਅੱਜ ਤੋਂ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਇਸ ਤੋਂ ਗੱਲ ਤੋਂ ਬਦਲ ਬਚਿਆ ਹੈ। ਸ਼੍ਰੋਮਣੀ ਅਕਾਲੀ ਦਲ ਨੇ ਕੋਈ ਭੰਨ ਤੋੜ ਕੀਤੀ ਨਹੀਂ, ਪਰ ਜਦੋਂ ਹੁਣ ਸਾਰੀਆਂ ਪਾਰਟੀਆਂ ਇਹ ਗਲਤ ਰੁਝਾਨ ਵਾਲੇ ਪਾਸੇ ਚੱਲ ਪਈਆਂ ਕਿ ਦੂਜੀਆਂ ਪਾਰਟੀ 'ਚੋਂ ਬੰਦੇ ਲਿਆਓ, ਇੱਧਰੋਂ ਜਿਹੜਾ ਕੋਈ ਬੰਦਾ ਹੈਗਾ ਉਹਨੂੰ ਕਿਵੇਂ ਸੱਟ ਮਾਰਨੀ, ਕਿਵੇਂ ਕਮਜ਼ੋਰ ਕਰਨਾ, ਤੇ ਇਹ ਕੰਮ ਚੱਲ ਪਿਆ। ਪਰ ਡੈਮੋਕ੍ਰੇਸੀ ਦੇ ਵਿੱਚ ਇਹ ਕੋਈ ਬਹੁਤਾ ਵਧੀਆ ਰੁਝਾਨ ਨਹੀਂ ਹੈ। ਇਹਦੇ ਵਿੱਚ ਜਿਹੜਾ ਵਰਕਰ ਆ ਕਿਸੇ ਪਾਰਟੀ ਲਈ ਵੀ ਕੰਮ ਕਰਦਾ, ਉਹ ਫਿਰ ਡਿਸਆਰਡਰ ਹੋ ਜਾਂਦਾ। ਇਸ ਕਰਕੇ ਮੈਂ ਸਮਝਦਾ ਕਿ ਇਹ ਰੁਝਾਨ ਮਾੜਾ। ਆਪਾਂ ਨੂੰ ਜਿਸ ਪਾਰਟੀ 'ਚ ਕੰਮ ਕਰਦੇ ਆ ਉੱਥੇ ਆਪਣੇ ਕੈਂਡੀਡੇਟ ਤਿਆਰ ਕਰਨੇ ਚਾਹੀਦੇ ਆ। ਇੱਕ ਵੱਡੀ ਗੱਲ ਜਿਹੜੀ ਮੈਂ ਕਹਿਣੀ ਚਾਹੁੰਦਾ, ਮੇਰੇ ਸਮਝ ਵਿੱਚ ਆ ਰਹੀ ਆ ਕਿ ਖਾਸ ਤੌਰ 'ਤੇ ਜਿਹੜੇ ਰਿਜ਼ਰਵ ਹਲਕੇ ਆ, ਉਹਨਾਂ ਦੇ ਵਿੱਚ ਜਿਹੜੇ ਪਾਰਲੀਮੈਂਟ ਦੀਆਂ ਜਿੱਦਾਂ ਸਾਡੇ ਚਾਰ ਸੀਟਾਂ ਆ, ਉਹ ਪਾਰਟੀਆਂ ਕਈ ਵਾਰੀ ਉੱਥੇ ਬੰਦੇ ਜਿਹੜੇ ਆ ਉਸ ਲੈਵਲ 'ਤੇ ਨਹੀਂ ਆਉਂਦੇ ਕਿ ਉਹ ਇੰਨੇ ਪ੍ਰਮੋਟ ਹੀ ਨਹੀਂ ਕੀਤੇ ਜਾਂਦੇ ਕਿ ਉਹ ਪਾਰਲੀਮੈਂਟ ਦੀ ਜਾਂ ਹੋਰ ਦੀ ਗੱਲ ਕਰਨ। ਫਿਰ ਮੌਕੇ 'ਤੇ ਆ ਕੇ ਕੋਈ ਇੱਧਰੋਂ ਇੱਧਰੋਂ ਬੰਦੇ ਦੇਖੀ ਜਾਂਦੀ ਆ। ਔਰ ਦੂਜੀ ਗੱਲ ਇਹ ਆ ਕਿ ਜਿਹੜੀ ਮੌਜੂਦਾ ਆਮ ਆਦਮੀ ਪਾਰਟੀ ਜਿਹੜੀ ਪੰਜਾਬ ਦੇ ਵਿੱਚ ਸਰਕਾਰ ਚਲਾਉਂਦੀ ਆ, ਇਹਦਾ ਕੇਡਰ ਹਾਲੇ ਨਹੀਂ ਸੀ। ਇਹਨੇ ਬਾਈ ਦੇ ਵਿੱਚ ਵੀ ਇੱਧਰੋਂ ਉੱਧਰੋਂ ਬੰਦੇ ਲਿਆ ਕੇ ਜਿਹੜੇ ਖੜੇ ਕਰਕੇ ਬੇਵਸੀ ਸਰਕਾਰ ਬਣ ਗਈ। ਹੁਣ ਵੀ ਜਿਹੜੇ ਇਹਨਾਂ ਕੋਲ ਬੰਦੇ, ਇਹਨਾਂ ਨੇ ਭੰਨ ਤੋੜ ਪਹਿਲਾਂ ਸ਼ੁਰੂ ਇਹਨਾਂ ਨੇ ਕੀਤੀ ਆ। ਜਿਵੇਂ ਹੁਸ਼ਿਆਰਪੁਰ ਤੋਂ ਜਿਹੜਾ ਸਾਡਾ ਐਮ ਐਲ ਏ ਸੀ ਚੱਬੇਵਾਲ, ਉਹਨੂੰ ਭੰਨ ਕੇ ਆਪਣੇ ਵਿੱਚ ਰਲਾ ਲਿਆ। ਉਹ ਕਾਂਗਰਸ ਦਾ ਕੈਂਡੀਡੇਟ ਸੀ, ਕਿਉਂਕਿ ਉਹਨੂੰ ਵਿਜੀਲੈਂਸ ਦਾ ਡਰਾਵਾ ਦੇ ਕੇ ਉਹਨੂੰ ਆਪਣੇ ਵਿੱਚ ਸ਼ਾਮਲ ਕਰ ਲਿਆ, ਉਹਨੂੰ ਟਿਕਟ ਦੇ ਦਿੱਤੀ। ਹੁਣ ਕਾਂਗਰਸ ਖਾਲੀ ਹੋ ਗਈ, ਹੁਣ ਕਾਂਗਰਸ ਲੱਭਦੀ ਫਿਰਦੀ ਆ ਕੋਈ ਇੱਧਰੋਂ ਲਿਆਓ, ਇੱਧਰੋਂ ਲਿਆਉਣਾ। ਇਹ ਸਿਸਟਮ ਜਿਹੜਾ ਆ ਇਹ ਕੋਈ ਬਹੁਤਾ ਵਧੀਆ ਸਿਸਟਮ ਨਹੀਂ ਹੈ।
ਸੋ ਠੰਡਲ ਸਾਹਿਬ, ਇੱਕ ਸਵਾਲ ਇਹ ਵੀ ਹੈ ਕਿ ਆਪਾਂ ਨਵੇਂ ਜਿਹੜੇ ਕਿ ਆਗੂ ਜਿਹੜੇ ਕਿ ਨਾਲ ਪਾਰਟੀ ਦੇ ਕੰਮ ਕਰਦੇ, ਉਹਨਾਂ ਦੀ ਉਹਨਾਂ ਨੂੰ ਕਿਉਂ ਨਹੀਂ ਮੌਕਾ ਦਿੱਤਾ ਜਾਂਦਾ ਜਿਹੜੇ ਨਵੇਂ ਚਿਹਰੇ ਹੋਣ?
ਦੇਖੋ, ਅਸੀਂ ਮੈਂ ਸਮਝਦਾ ਕਿ ਸਭ ਤੋਂ ਵੱਧ ਸ਼੍ਰੋਮਣੀ ਅਕਾਲੀ ਦਲ ਨੇ ਆਪਣੇ ਵਰਕਰਾਂ ਨੂੰ ਹੀ ਟਿਕਟਾਂ ਦਿੱਤੀਆਂ ਤੇ ਹੁਣ ਤੋਂ ਪਹਿਲਾਂ ਇਹੀ ਸਾਰਾ ਹੋਇਆ ਤੇ ਗਾਹਾਂ ਵੀ ਮੈਨੂੰ ਲੱਗਦਾ ਇਨ ਫਿਊਚਰ ਇਹੀ ਆਊਗਾ। ਸਾਰੇ ਵਰਕਰਾਂ ਦੀ ਕਦਰ ਕੀਤੀ ਆ ਤੇ ਹਮੇਸ਼ਾ ਮੇਰੇ ਵਰਕਰ ਜਿਹੜੇ ਕਿ ਸਧਾਰਨ ਪਰਿਵਾਰ ਚੋਂ ਅਸੀਂ ਉੱਠੇ ਆ, ਮੈਨੂੰ ਚਾਰ ਵਜੇ ਚਾਰ ਵਾਰੀ ਐਮ ਐਲ ਏ ਬਣਾਇਆ, ਕੈਬਨਿਟ ਮੰਤਰੀ ਬਣਾਇਆ। ਇਹ ਵਰਕਰਾਂ ਦੀ ਕਦਰ ਹੁੰਦੀ ਰਹੀ ਆ, ਸੋ ਇਸ ਕਰਕੇ ਹੋਣੀ ਚਾਹੀਦੀ ਆ, ਤਾਂ ਹੀ ਲੋਕ ਜਿਹੜੇ ਆ ਪਾਰਟੀਆਂ ਨਾਲ ਜੁੜਦੇ ਆ, ਤਾਂ ਹੀ ਪਾਰਟੀਆਂ ਦੇ ਲਈ ਕੰਮ ਕਰਦੇ ਆ।
ਸੋ ਹੁਣ Mohinder KP ਅਕਾਲੀ ਦਲ ਦੇ ਵਿੱਚ ਆ ਰਹੇ ਨੇ, ਉਹਨੂੰ ਕਿਸ ਤਰ੍ਹਾਂ ਦੇਖਦੇ ਹੋ?
ਉਹ ਚਲੋ ਇੱਕੜ ਦੁੱਕੜ ਗੱਲ ਹੋ ਜਾਂਦੀ, ਕਿਉਂਕਿ ਸਾਡਾ ਬੰਦਾ ਤੋੜਿਆ ਕਿਸੇ ਨੇ, ਸਾਡਾ ਵੀ ਤਾਂ ਬੰਦਾ ਕੋਈ ਲੈ ਕੇ ਗਿਆ ਨਾ, ਅਸੀਂ ਵੀ ਤਾਂ ਉਹਦੀ ਖਾਨਾ ਪੂਰਤੀ ਕਰਨੀ ਕਿ ਨਹੀਂ ਕਰਨੀ।
ਤੇ ਪਵਨ ਟੀਨੂ ਦੇ ਜਿਹੜਾ ਉਹ ਵੱਡਾ ਝਟਕਾ ਲੱਗਿਆ, ਉਹਦੀ ਪੂਰਤੀ ਹੋ ਜੂਗੀ ਉਹਨਾਂ ਦੀ?
ਦੇਖੋ, ਮੈਂ ਸਮਝਦਾ ਕਿ ਹੈ ਤਾਂ ਮਾੜਾ, ਪਵਨ ਟੀਨੂ ਨੂੰ ਪਾਰਟੀ ਨੇ ਬਹੁਤ ਮਾਣ ਸਨਮਾਨ ਦਿੱਤਾ, ਉਹ ਐਮ ਐਲ ਏ ਵੀ ਬਣਿਆ, ਉਹਨੂੰ ਹੋਰ ਵੀ ਅਹੁਦੇ ਦਿੱਤੇ ਆ, ਪਾਰਟੀ ਦੇ ਵਿੱਚ ਵੀ ਅਹੁਦੇ ਦਿੱਤੇ, ਕੋਰ ਕਮੇਟੀ ਦਾ ਮੈਂਬਰ ਸੀ ਉਹ, ਪਰ ਉਹਦਾ ਇਸ ਤਰੀਕੇ ਨਾਲ ਜਾਣਾ ਇਹ ਕੋਈ ਬਹੁਤੀ ਵੱਡੀ ਗੱਲ ਨਹੀਂ। ਠੀਕ ਹੈ, ਪਾਰਟੀ ਦੀਆਂ ਕਈ ਵਾਰੀ ਮਜਬੂਰੀਆਂ ਹੁੰਦੀਆਂ, ਉਹ ਟਿਕਟ ਲਈ ਕਈ ਵਾਰੀ ਦਾਅਵੇਦਾਰ ਹੁੰਦੇ ਆ, ਪਰ ਉਹਦੇ ਲਈ ਤਾਂ ਬਿਲਕੁਲ ਫੈਸਲਾ ਸੀ, ਉੱਥੇ ਕੋਈ ਕਿੰਤੂ ਨਹੀਂ ਸੀ, ਟਿਕਟ ਉਹਦੀ ਪੱਕੀ ਸੀ, ਉਹ ਫਿਰ ਵੀ ਚਲੇ ਗਿਆ। ਮੈਂ ਸਮਝਦਾ ਕਿ ਉਹਦੀ ਕੀ ਮਜਬੂਰੀ ਸੀ ਤਾਂ ਉਹ ਵੀ ਦੱਸ ਸਕਦਾ, ਪਰ ਕੋਈ ਬਹੁਤਾ ਵਧੀਆ ਰੁਝਾਨ ਇਹ ਨਹੀਂ ਸੀ।
ਸੋ ਠੰਡਲ ਸਾਹਿਬ, ਇੱਕ ਸਵਾਲ ਇਹ ਵੀ ਹੈ ਕਿ ਜਦੋਂ ਕੋਈ ਆਗੂ ਨਾਰਾਜ਼ ਹੁੰਦਾ ਤਾਂ ਪਾਰਟੀ ਪ੍ਰਧਾਨ ਨਾਲ ਗੱਲਬਾਤ ਕਰ ਸਕਦਾ, ਹੋਰ ਆਗੂਆਂ ਨਾਲ ਗੱਲਬਾਤ ਕਰ ਸਕਦਾ। ਇਸ ਤਰ੍ਹਾਂ ਪਾਰਟੀ ਨੂੰ ਅਲਵਿਦਾ ਆਖ ਕੇ ਦੂਜੇ ਪਾਰਟੀ ਦੇ ਵਿੱਚ ਸ਼ਮੂਲੀਅਤ ਕਰਨੀ, ਇਹ ਲੋਕਾਂ ਨਾਲ ਵੀ ਵਿਸ਼ਵਾਸਘਾਤ ਹੈ ਤੇ ਪਾਰਟੀ ਨਾਲ ਵੀ ਦਗਾ ਨਹੀਂ ਸਮਝਦੇ ਇਸ ਨੂੰ?
ਦੇਖੋ, ਹੁਣ ਪਬਲਿਕ ਵੀ ਸਿਆਣੀ ਆ, ਪਬਲਿਕ ਇਹ ਗੱਲ ਸਮਝਦੀ ਆ ਕਿ ਜਿਹੜੇ ਬੰਦੇ ਇੱਦਾਂ ਰਾਤ ਦਿਨ ਟਪੂਸੀਆਂ ਮਾਰਦੇ ਆ, ਰਾਤ ਨੂੰ ਹੋਰ ਪਾਰਟੀ, ਸਵੇਰੇ ਹੋਰ ਪਾਰਟੀ 'ਚ। ਹੁਣ ਲੋਕ ਇੱਕ ਨਾਅਰਾ ਲੋਕਾਂ ਦੇ ਵਿੱਚ ਮੈਂ ਸੁਣ ਰਿਹਾ ਰੋਜ਼, ਮੈਂ ਪਬਲਿਕ ਵਿੱਚ ਜਾਂਦਾ, ਲੋਕ ਇਹ ਮਹਿਸੂਸ ਲੱਗ ਪਿਆ ਕਰਨ ਕਿ ਜਿਹੜੇ ਬੰਦੇ ਇਸ ਤਰੀਕੇ ਦੇ ਨਾਲ ਦਲ ਬਦਲੂ ਲੋਕ ਆ, ਇਹਨਾਂ ਲੋਕਾਂ ਨੂੰ ਮੂੰਹ ਨਾ ਲਾਓ, ਇਹ ਬੰਦੇ ਆਪਣੇ ਸਿਰਫ ਫਾਇਦੇ ਲਈ ਇਹ ਕੁਝ ਕਰਦੇ ਆ, ਨਾ ਉਹਨਾਂ ਨੂੰ ਪਾਰਟੀਆਂ ਦੇ ਹਿੱਤ ਵਾ, ਨਾ ਜਿਹੜੇ ਵੋਟਰਾਂ ਨੇ ਉਹਨਾਂ ਨੂੰ ਵੋਟਾਂ ਪਾਈਆਂ ਹੁੰਦੀਆਂ ਹੁਣ ਉਹਨਾਂ ਦੇ ਕੋਈ ਹਿੱਤ ਵਾ। ਹੁਣ ਦੇਖੋ, ਮੇਰੇ ਹਲਕੇ ਦਾ ਜਿਹੜਾ ਐਮ ਐਲ ਏ, ਉਹ ਐਮ ਐਲ ਏ ਸੀ, ਉਹ ਆਪੋਜੀਸ਼ਨ ਦਾ ਵਾਈਸ ਲੀਡਰ ਸੀ। ਉਹ ਹੁਣ ਸਿਰਫ ਜਾ ਕੇ ਉਹਦੇ ਪਾਸੇ ਰੂਲਿੰਗ ਪਾਰਟੀ ਵੀ ਮੈਨੂੰ ਮਿਲਦੀ ਆ, ਮੈਂ ਉਧਰ ਜਾਵਾਂ, ਉੱਧਰ ਮੈਨੂੰ ਫਾਇਦਾ ਹੋ ਜਾਊਗਾ, ਆਪਣੇ ਬੈਨੀਫਿਟ ਹੋ ਗਏ। ਜਿਨ੍ਹਾਂ ਲੋਕਾਂ ਨੇ ਵਿਸ਼ਵਾਸ ਕੀਤਾ ਸੀ ਉਹ ਲੋਕ ਕਿੱਥੇ ਗਏ? ਸੋ ਇਸ ਕਰਕੇ ਇਹ ਆਪਣੇ ਵੋਟਰਾਂ ਦਾ ਵਿਸ਼ਵਾਸ ਤੋੜਨਾ ਜਾਂ ਆਪਣੇ ਵਰਕਰਾਂ ਦਾ, ਹੁਣ ਉਹ ਵਰਕਰ ਵੀ ਕੀ ਕਰਨਾ, ਜਿਹੜੇ ਵਰਕਰ ਨੇ ਕੱਲ੍ਹ ਤੱਕ ਦੂਜੀ ਪਾਰਟੀ ਦੇ ਨਾਲ ਲੜਾਈਆਂ ਝਗੜੇ ਕੀਤੇ, ਇਹਨਾਂ ਨੂੰ ਵੋਟ ਵੋਟਾਂ ਪਾ ਕੇ ਜਿਤਾਇਆ, ਉਹ ਵਰਕਰ ਕਿੱਥੇ ਜਾਊਗੇ, ਉਹਨਾਂ ਦੀ ਕੀ ਐਡਜਸਟਮੈਂਟ ਹੋਊਗੀ? ਸੋ ਇਸ ਕਰਕੇ ਇਹ ਕੋਈ ਮੈਂ ਫਿਰ ਕਹੂੰਗਾ ਕਿ ਮਾੜਾ ਰੁਝਾਨ ਆ, ਇਹ ਰੁਕਣਾ ਚਾਹੀਦਾ।
ਸੋ thank you ਗੱਲਬਾਤ ਕਰਨ ਲਈ। ਬਾਕੀ ਜਿਸ ਤਰ੍ਹਾਂ ਦੇ ਨਾਲ ਸੋਹਣ ਸਿੰਘ ਠੰਡਲ ਦੇ ਵੱਲੋਂ ਜਿਹੜਾ ਕਿ ਹੁਣ ਹੁਸ਼ਿਆਰਪੁਰ ਟਿਕਟ ਤੇ ਜਿਹੜੀ ਦਾਅਵੇਦਾਰੀ ਠੋਕੀ ਗਈ ਹੈ ਤੇ ਅੱਜ ਜਿਹੜੀ ਦੂਜੀ ਸੂਚੀ ਜਾਰੀ ਹੋ ਸਕਦੀ ਹੈ, ਉਮੀਦ ਕੀਤੀ ਜਾ ਰਹੀ ਹੈ ਕਿ ਇਹਨਾਂ ਦਾ ਨਾਮ ਵੀ ਉਸੇ ਸੂਚੀ ਦੇ ਵਿੱਚ ਸ਼ਾਮਲ ਹੋ ਸਕਦਾ ਹੈ। ਵਧੇਰੇ ਅਪਡੇਟ ਲਈ ਜੁੜੇ ਰਹੋ ਹਮਦਰਦ ਟੀਵੀ ਨਾਲ। ਕੈਮਰਾ ਪਰਸਨ ਮੋਹਨ ਦੇ ਨਾਲ ਪਰਵਿੰਦਰ, ਚੰਡੀਗੜ੍ਹ।